ਫਤਿਹਗੜ ਚੂੜੀਆਂ ਦੇ ਕੱਲਗੀਧਰ ਸਿੰਘ ਸਭਾ ਗੁਰਦੁਆਰੇ ਵਿਖੇ ਕਥਾਵਾਚਕ ਸਰਬਜੀਤ ਸਿੰਘ ਉਹ ਅੱਜ ਇੱਥੇ ਕੱਲਗੀਧਰ ਸਿੰਘ ਸਭਾ ਗੁਰਦੁਆਰਾ ਫਤਿਹਗੜ ਚੂੜੀਆਂ ਵਿਖੇ ਉਹ ਪਹੁੰਚ ਰਹੇ ਸਨ ਅਤੇ ਉਹਨਾਂ ਨੂੰ ਕਥਾ ਕਰਨ ਤੋਂ ਅਤੇ ਕੀਰਤਨ ਕਰਨ ਤੋਂ ਵਰਜਣ ਲਈ, ਡੱਕਣ ਲਈ ਇੱਥੇ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਵੱਡੀ ਗਿਣਤੀ ਵਿੱਚ ਪੁਰਾਣਾ ਬੱਸ ਅੱਡਾ ਵਿਖੇ ਇਕੱਠੀਆਂ ਹੋਈਆਂ ਨੇ ਅਤੇ ਵੱਡੀ ਤਾਦਾਦ ਵਿੱਚ ਪੁਲਿਸ ਫੋਰਸ ਵੀ ਇੱਥੇ ਜਿਹੜੀ ਆ ਪਹੁੰਚ ਚੁੱਕੀ ਹੈ, ਜਾਂ ਤਾਂ ਜੋ ਮਾਹੌਲ ਜਿਹੜਾ ਵਾ ਉਸ ਨੂੰ ਵਿਗੜਨ ਤੋਂ ਰੋਕਿਆ ਜਾਏ, ਕਿਸੇ ਵੀ ਖੂਨ ਖਰਾਬੇ ਤੋਂ ਜਿਹੜਾ ਵਾ ਉਹ ਉਸ ਦਾ ਬਚਾਅ ਕੀਤਾ ਜਾ ਸਕੇ। ਇੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਇਹਨਾਂ ਦੀ ਮੰਗ ਕੀ ਹੈ, ਇਹ ਕਿਉਂ ਰੋਕਣਾ ਚਾਹੁੰਦੇ ਨੇ ਸਰਬਜੀਤ ਸਿੰਘ ਧੁੰਦਾ ਨੂੰ। ਇਹ ਕੀ ਮਾਮਲਾ ਅੱਜ ਸਰਬਜੀਤ ਧੁੰਦਾ ਦਾ?
ਇਹ ਆਪਣਾ ਜੀ ਕੱਲਗੀਧਰ ਗੁਰਦੁਆਰਾ ਸਾਹਿਬ ਨਾਲ ਗੁਰਮਤਿ ਸਮਾਗਮ ਰੱਖਿਆ ਸੀ, ਜਿਹਦੇ ਵਿੱਚ ਸਰਬਜੀਤ ਸਿੰਘ ਧੁੰਦਾ ਕਥਾ ਕਰਨ ਲਈ ਆਉਣਾ ਸੀ, ਜੋ ਕਿ ਦਸਮ ਗ੍ਰੰਥ ਦਾ ਵਿਰੋਧ ਕਰਦਾ ਸੀ। ਇਹਨੇ ਜਾਪ ਸਾਹਿਬ ਬਾਣੀ ਤੇ ਸੋਟੀਆਂ ਮਾਰੀਆਂ, ਕਦੇ ਕਹਿੰਦਾ ਮੱਕਾ ਘੁੰਮਿਆ ਨਹੀਂ ਆ, ਕਦੇ ਕਹਿੰਦਾ ਦਰਬਾਰ ਸਿੰਘ ਬਿਲਡਿੰਗ ਆ। ਇਸ ਸੰਬੰਧ ਵਿੱਚ ਸਿੰਘਾਂ ਨੇ ਗ੍ਰੰਥੀ ਸਿੰਘ ਨੂੰ ਪਹਿਲਾਂ ਮਨ੍ਹਾ ਕੀਤਾ ਸੀ, ਇਹ ਚੀਜ਼ ਤੋਂ ਨਹੀਂ ਹਟੇ। ਤੇ ਗੁਰਮਤਿ ਸਿੰਘਾਂ ਕਰਕੇ, ਸਿੰਘਾਂ ਨੇ ਜਥੇਬੰਦੀਆਂ ਨੇ ਕਰਕੇ ਗੁਰਮਤਿ ਦਾ ਤੇ ਇਸ ਚੀਜ਼ ਤੋਂ ਰੋਕਿਆ ਵਾ, ਇੱਥੇ ਪ੍ਰਚਾਰ ਕਰਨ ਨਾ ਆਉਣ। ਇਹ ਦੁਬਿਧਾ ਪੰਥ 'ਚ ਫੈਲਦੀ ਆ, ਇਸ ਕਰਕੇ ਜੀ ਇਹ ਪ੍ਰੋਗਰਾਮ ਕੈਂਸਲ ਕੀਤਾ ਉਹਨਾਂ ਨੇ।
ਤੇ ਉਹ ਨਹੀਂ ਆਇਆ ਹੁਣ?
ਨਹੀਂ ਜੀ, ਉਹ ਨਹੀਂ ਆਇਆ ਜੀ, ਉਹਨਾਂ ਦਾ ਪ੍ਰੋਗਰਾਮ ਕੈਂਸਲ ਕਰ ਦਿੱਤਾ।
ਤੁਹਾਨੂੰ ਗ੍ਰੰਥੀ ਸਿੰਘ ਨੇ ਕਿਹਾ ਸੀ?
ਹਾਂਜੀ।
ਤੁਹਾਡਾ ਅੱਗੋਂ ਕੀ ਪਲਾਨ ਹੈ?
ਨਹੀਂ।
ਪਲਾਨ ਸਾਡੇ ਕੋਲ ਕੋਈ ਨਹੀਂ ਹੈ। ਉਹ ਬੇਨਤੀ ਕਰਾਂਗੇ ਵੀ ਹੋਰ ਵੀ ਅਕਾਲ ਤਖ਼ਤ ਸਾਹਿਬ ਬੈਠ ਕਰਾਂਗੇ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ।
ਤੇ ਤੁਹਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਗ੍ਰੰਥੀ ਸਿੰਘ ਨੇ ਦੱਸਿਆ ਸੀ ਕਿ?
ਨਹੀਂ, ਗ੍ਰੰਥੀ ਸਿੰਘ ਉਹਨਾਂ ਸਟੇਟਸ ਲਾਏ। ਇਹ ਪਹਿਲਾਂ ਕਹਿੰਦੇ ਸੀ ਵੀ ਆਪਣਾ ਸਾਡੇ ਆ ਕੁੜੀ ਦਾ ਪ੍ਰੋਗਰਾਮ ਹੈ ਜੀ। ਪਰ ਉਸ ਤੋਂ ਬਾਅਦ ਪਤਾ ਲੱਗਾ ਵੀ ਨਾ ਗੁਰਮਤਿ ਸਮਾਗਮ ਮਾਤਾ ਗੁਜਰ ਕੌਰ ਦੇ ਸਪਾਈ ਪੋਸਟਰ 'ਤੇ ਸਟੇਟਸ ਲਾਏ। ਇਹ ਵੀ ਖਬਰ ਲੱਗੀ, ਪਿੰਡਾਂ 'ਚ ਅਨਾਉਂਸਮੈਂਟ ਵੀ ਹੋਈ ਆ, ਸਾਨੂੰ ਇਹ ਖਬਰ ਲੱਗੀ ਹੈ।
ਇਹ ਤਾਂ ਤੁਹਾਡੇ ਕੋਲੋਂ ਵਿਰੋਧ ਕਿਉਂ ਵਿਰੋਧ ਕਰ ਰਹੇ ਸੀ ਤੁਸੀਂ?
ਅਸੀਂ ਇਸ ਕਰਕੇ, ਇਹ ਆਪਣਾ ਗ੍ਰੰਥੀ ਸਿੰਘ ਨਹੀਂ।
ਨਹੀਂ, ਤੁਸੀਂ।
ਅਸੀਂ ਇਸ ਕਰਕੇ ਵਿਰੋਧ ਕਰਦੇ, ਦਸਮ ਗ੍ਰੰਥ ਨੂੰ ਨਹੀਂ ਮੰਨਦਾ ਜੀ। ਜਿਹੜਾ ਦਸਮ ਗ੍ਰੰਥ ਨੂੰ ਨਹੀਂ ਮੰਨਦਾ, ਸਾਡਾ ਉਹ ਸਿੰਘ ਹੀ ਨਹੀਂ ਹੈਗਾ। ਅਸੀਂ ਉਹਨੂੰ ਨਹੀਂ ਮੰਨਦੇ, ਕਿਉਂਕਿ ਦਸਮ ਗ੍ਰੰਥ ਦੀ ਬਾਣੀ ਆ। ਇਹ ਦਸਮ ਗ੍ਰੰਥ ਵਿੱਚ ਤਿੰਨਾਂ ਬਾਣੀਆਂ ਨਿਤਨੇਮ ਦੀਆਂ, ਜਾਪ ਸਾਹਿਬ, ਤ੍ਰੈ ਪ੍ਰਸਾਦ ਸਵਈਆ, ਚੌਪਈ ਸਾਹਿਬ, ਇਹ ਅੰਮ੍ਰਿਤ ਤਿਆਰ ਹੋਣ ਦੀ ਬਾਣੀ ਆ। ਜੇ ਆਪਾਂ ਦਸਮ ਗ੍ਰੰਥ ਨੂੰ ਮੰਨਾਂਗੇ ਨਹੀਂ, ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਕਿੱਥੋਂ ਕਰਾਂਗੇ?
ਤੇ ਜਥੇਦਾਰ ਜੀ, ਉਹ ਗ੍ਰੰਥੀ ਸਿੰਘ ਨਾਲ ਗੱਲ ਹੋਈ ਜਿਹਨੇ ਉਹਨੂੰ ਸੱਦਾ ਪੱਤਰ ਦਿੱਤਾ ਸੀ?
ਹਾਂਜੀ, ਸਾਰਾ ਕੁਝ ਗੱਲਬਾਤ ਹੋਈ ਸੀ
ਨਹੀਂ, ਵੀ ਪਹਿਲਾਂ ਵੀ ਤੁਸੀਂ ਨਾ ਸੱਦੋ।
ਹਾਂਜੀ, ਬੇਨਤੀ ਕੀਤੀ ਸੀ ਉਹਨਾਂ ਨੂੰ ਕਿ ਨਾ ਸੱਦੋ, ਇੱਦਾਂ ਸਿੰਘ ਹੋਣਗੇ, ਵਿਵਾਦ ਹੋਏਗਾ, ਫਾਇਦਾ ਕੋਈ ਨਹੀਂ ਹੈਗਾ। ਇਹ ਕਹਿੰਦੇ ਅਸੀਂ ਸੱਦਣਾ ਹੀ ਸੱਦਣਾ। ਮੈਂ ਤੁਸੀਂ ਸੱਦੋਗੇ ਫਿਰ ਅਸੀਂ ਡੱਕਾਂਗੇ, ਰੋਕਾਂਗੇ, ਫਾਇਦਾ ਕੋਈ ਨਹੀਂ ਹੈਗਾ।
ਵੀ ਯਾਨੀ ਉਹ ਸੁਲਝ ਗਿਆ ਬਿਨਾਂ ਵਿਵਾਦ ਕਿਸੇ
ਸੁਲਝ ਗਿਆ। ਪਰਮਾਤਮਾ ਨੇ ਬਹੁਤ ਵਧੀਆ ਕਿਰਪਾ ਕੀਤੀ ਆ। ਗੁਰੂ ਖਾਲਸੇ ਪੰਥ ਦੀ ਲਾਜ ਪੱਤ ਰੱਖੀ, ਦਸਵੇਂ ਪਾਤਸ਼ਾਹ ਆਪਣੇ ਬਾਣੀ ਦੀ ਲਾਜ ਪੱਤ ਰੱਖੀ ਮਹਾਰਾਜ।
ਇਹ ਖਬਰ ਉੱਥੋਂ ਤੱਕ ਪਹੁੰਚ ਗਈ ਵੀ ਤੁਸੀਂ ਇੱਥੇ ਆਪਣਾ ਜਥੇਬੰਦੀ ਇਕੱਠੇ ਹੋਏ?
ਹਾਂਜੀ ਜੀ, ਪਹੁੰਚੀ ਹੈ ਤੇ ਫੇਰ ਹੀ ਡੱਕੇ ਨੇ।
ਤੇ ਅੱਗੇ ਤੋਂ ਜੇ ਉਹ ਕੋਈ ਕਰਦੇ ਨੇ ਫੇਰ ਕੋਈ ਗਲਤ ਟਿੱਪਣੀ
ਵੇਖੋ, ਅਸੀਂ ਕਿਸੇ ਦਾ ਨਹੀਂ ਕਹਿੰਦੇ, ਸਾਡੇ ਇਲਾਕੇ 'ਚ ਜੇ ਆਏਗਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਸਾਨੂੰ ਕਿਸੇ ਨਾਲ ਨਹੀਂ ਹੈਗਾ, ਜੇ ਸਾਡੇ ਇਲਾਕੇ 'ਚ ਆਏਗਾ ਅਸੀਂ ਵਿਰੋਧ ਕਰਾਂਗੇ ਡਟ ਕੇ।
ਜੀ।
ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਲਗੀਧਰ ਸਿੰਘ ਸਭਾ ਗੁਰਦੁਆਰੇ ਐਜ਼ ਏ ਸੰਗਤ ਵਜੋਂ ਆਏ ਹੋ। ਇੱਥੇ ਸਰਬਜੀਤ ਸਿੰਘ ਜਿਹੜਾ ਧੁੰਦਾ ਸੀ, ਉਹ ਇੱਥੇ ਆਉਣਾ ਸੀ। ਹੁਣ ਉਹ ਬਾਹਰ ਜਦੋਂ ਜਥੇਬੰਦੀਆਂ ਨੇ ਪਹਿਰੇ ਲਾਤੇ, ਨਾਕੇ ਲਾਤੇ, ਉਹ ਨਹੀਂ ਆਇਆ। ਤੇ ਕੀ ਕਹਿੰਦੇ ਹੋ ਕਿ ਪਹਿਲਾਂ ਕੋਈ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਵੀ ਇਹ ਡਿਸਪਿਊਟ ਨਾ ਪੈਦਾ ਹੋਏ?
ਇਹ ਪਹਿਲਾਂ ਤਾਂ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਨੂੰ, ਸਾਰੇ ਗੁਰਦੁਆਰੇ ਜਿੰਨੇ ਵੀ ਆਪਣੇ ਪ੍ਰਬੰਧਕ ਆ, ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਗੁਰੂ ਪਾਤਸ਼ਾਹ ਦਾ ਹੁਕਮ ਆ ਕਿ ਸੰਗਤ ਨੂੰ ਉਹਨਾਂ ਵੱਡਿਆ ਗਿਆ। ਸੰਗਤ ਜਿਹੜੀ ਹੈ 21 ਮਾਸੇ ਆ ਤੇ ਗੁਰੂ ਪਾਤਸ਼ਾਹ ਆਪ ਖੁਦ ਉਹਨਾਂ ਨੇ 20 ਮਾਸੇ ਕਿਹਾ ਹੈ ਕਿ ਸੰਗਤ ਨੂੰ ਵੱਡਿਆਂ ਕਿਹਾ ਗਿਆ। ਤੇ ਜਦੋਂ ਵੀ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸਮਾਗਮ ਚਾਹੇ ਕੁਛ ਵੀ ਕਰਨਾ ਹੈ ਤੇ ਸੰਗਤ ਦੀ ਰਾਏ ਲੈਣੀ ਜ਼ਰੂਰੀ ਆ। ਤੇ ਇਹ ਜਿਹੜੇ ਗੁਰਦੁਆਰਿਆਂ ਦੇ ਪ੍ਰਧਾਨ ਬਣ ਜਾਂਦੇ ਆ ਆਪ ਹੀ, ਤੇ ਆਪੇ ਹੀ ਸਾਰਾ ਸਾਂਭਣ ਲੱਗ ਪੈਂਦੇ ਆ। ਤੇ ਇਹ ਕੁਝ ਜਿਵੇਂ ਕਿ ਆਪਣੇ ਅਕਾਲੀਆਂ ਦਾ ਮੈਂ ਕਹਿ ਸਕਦਾ ਕਿ ਜਿਹੜੇ ਬਾਦਲ ਕੇ ਆ, ਬਾਦਲ ਕਿਆਂ ਦਾ ਜ਼ਿਆਦਾ ਵੱਡਾ ਰੋਲ ਹੈ।
ਨਹੀਂ ਨਹੀਂ, ਇੱਥੇ ਆਪਾਂ ਗੱਲ ਚੱਲਣੀ ਲੋਕਲ ਗੁਰਦੁਆਰੇ ਦੀ, ਇੱਥੇ ਪੋਲਿਟਿਕਸ ਨਹੀਂ ਆ।
ਬਾਬਾ ਜੀ, ਇਹ
ਜੇ ਇੱਥੇ ਪਹਿਲਾਂ ਤੁਸੀਂ ਸਲਾਹ ਨਹੀਂ ਕੀਤੀ ਇੱਥੇ ਲਿਆਉਣ ਦੀ? ਇੱਥੇ ਸਲਾਹ ਨਹੀਂ ਹੋਈ?
ਇਹਨਾਂ ਨੇ ਕੋਈ ਸਲਾਹ ਨਹੀਂ ਕੀਤੀ। ਇਹਨਾਂ ਨੇ ਜਿਹੜੇ ਆਪਣੇ ਇੱਥੋਂ ਦਾ ਪ੍ਰਧਾਨ ਆ ਨਾ, ਜਿਹੜੇ ਆਪਣੇ ਬਣੇ, ਆਪ ਹੀ ਬਣੇ ਆ, ਤੇ ਉਹਨਾਂ ਨੇ ਇਹ ਆਪੇ ਹੀ ਕਰਕੇ ਤੇ ਸਾਨੂੰ ਆਪ ਨੂੰ ਸਾਨੂੰ ਕੁਛ ਨਹੀਂ ਪਤਾ ਦੱਸਿਆ, ਨਾ ਕਿਸੇ ਨੂੰ ਪੁੱਛਿਆ ਨਹੀਂ ਆ। ਹੁਣ ਆਪਾਂ ਸੰਗਤ ਦੇ ਸਾਰਿਆਂ ਨੂੰ ਪੁੱਛਣ ਡਏ ਆ ਕਿ ਕਿਹਨੇ ਸਲਾਹ ਦਿੱਤੀ ਵੀ ਇਹ ਇੰਨਾ ਹੰਗਾਮਾ ਹੋਇਆ ਸਾਡੇ ਗੁਰਦੁਆਰਾ ਸਾਹਿਬ ਦੀ ਇੰਨੀ, ਇਹ ਬਾਬਾ ਜੀ ਬਦਨਾਮੀ ਹੈ ਇੱਕ ਹਿਸਾਬ ਦੀ ਕਿ ਵੀ ਇੱਥੇ ਉਹ ਬੰਦੇ
ਇੱਥੇ ਕਾਫੀ ਪੁਲਿਸ ਸੀ, ਕਾਫੀ ਸਿੰਘ ਜਿਹੜੇ ਨਾਕੇ ਲੱਗੇ।
ਨੂੰ ਸੱਦਿਆ ਗਿਆ ਜਿਹੜਾ ਖੁਦ ਗੁਰੂ ਪਾਤਸ਼ਾਹ ਦੇ ਸ਼ੰਕਾ ਕਰਦਾ ਆ, ਗੁਰੂ ਪਾਤਸ਼ਾਹ ਦੀ ਸ਼ੰਕਾ ਕੀਤਾ ਇਸ ਧੁੰਦੇ ਨੇ, ਜਿਹਨੂੰ ਕਿ ਆਲ ਵਰਲਡ ਦੀ ਸਾਰੀ ਸੰਗਤ ਨੇ ਨਕਾਰਿਆ ਆ, ਧੱਕੇ ਮਾਰ ਕੇ ਗੁਰਦੁਆਰਿਆਂ ਦੇ ਵਿੱਚੋਂ ਬਾਹਰ ਕੱਢਿਆ ਗਿਆ ਆ, ਜਿਹਦੀਆਂ ਕਿ ਵੀਡੀਓ ਵੀ ਵਾਇਰਲ ਹੋਈਆਂ ਨੇ। ਤੇ ਜਦ ਕਿ ਇਹ ਦੁਬਾਰਾ ਫੇਰ ਉਹੀ ਚੀਜ਼, ਇਹ ਤੇ ਇਹ ਸਮਝ ਨਹੀਂ ਕਿ ਇਹ ਕਿਉਂ ਇਹ ਹੋ ਰਿਹਾ।
ਇਹ ਹੁਣ ਜਿਹੜੀ ਕਮੇਟੀ ਆ, ਉਹਦੇ ਐਕਸ਼ਨ ਲਓਗੇ ਜਾਂ ਕੋਈ ਗੱਲ ਚੁੱਕੋਗੇ ਵੀ ਇਹ ਬਿਨਾਂ ਸਲਾਹ ਤੋਂ ਕਿਉਂ ਇੱਥੇ ਬੁਲਾਇਆ ਗਿਆ?
ਹਾਂਜੀ ਹਾਂਜੀ, ਇਹ ਹੁਣ ਆਪਾਂ ਸਲਾਹ ਕਰਾਂਗੇ ਦੁਬਾਰਾ ਵੀ ਇਹ ਕਿਹਨੇ ਸੱਦਿਆ ਹੈ। ਹੁਣ ਦੇਖੋ, ਜਿਹੜੇ ਉਹ ਬੰਦੇ ਆ ਉਹ ਇੱਥੇ ਹੈ ਹੀ ਨਹੀਂ ਹੈ। ਜਿਹੜੇ ਬੰਦੇ ਕਿ ਮੋਤਬਰ ਬਣੇ ਸੀ, ਉਹ ਹੁਣ ਇੱਥੇ ਕੋਈ ਦਿਖਦਾ ਨਹੀਂ ਕੋਈ।
ਹਾਂਜੀ, ਕੀ ਸੀ ਅੱਜ ਮਾਮਲਾ ਜੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਸੰਗਤ ਜਿਹੜੀ ਆ, ਰੱਬ ਦਾ ਰੂਪ ਆ। ਸੰਗਤ ਨੂੰ ਬੜਾ ਵੱਡਾ ਦਰਜਾ ਦਿੱਤਾ ਆ। ਕਿਉਂ ਇੱਕ ਦੂਜੇ ਦੀ ਸਲਾਹ ਲੈਣੀ, ਕਿਸੇ ਬੁਲਾਰੇ ਨੂੰ ਬੁਲਾਉਣਾ ਜਾਂ ਕਮੇਟੀ ਦਾ ਕੰਮ ਆ ਕਿ ਇੱਕ ਨੂੰ ਸਲਾਹ ਕਰਕੇ ਤੇ ਫਿਰ ਸੱਦਿਆ ਜਾਵੇ। ਜਿਹੜਾ ਗੁਰਬਾਣੀ ਦੇ ਉਲਟ ਚੱਲੇ, ਜਿਹੜਾ ਗੁਰਬਾਣੀ ਦੇ ਤੋੜ ਮੋੜ ਕੇ ਇਤਿਹਾਸ ਨੂੰ ਜਿਹੜਾ ਉਲਟ ਸੰਗਤ ਨੂੰ ਦੱਸੇ, ਉਹ ਇੱਥੇ ਬੰਦਾ ਕੀ ਸਮਝਾ ਸਕਦਾ ਸੰਗਤ ਨੂੰ? ਇਹ ਕਰਕੇ ਕਿ ਜਿਹੜਾ ਤੇ ਗੁਰੂ ਮਹਾਰਾਜ ਦਾ ਸਤਿਕਾਰ ਕਰਦਾ ਆ, ਤੇ ਉਹਦਾ ਸਤਿਕਾਰ ਅਸੀਂ ਕਰਾਂਗੇ, ਤੇ ਜਿਹੜਾ ਗੁਰਬਾਣੀ ਦੇ ਉਲਟ ਚੱਲੂਗਾ ਤੇ ਉਹਦਾ ਵਿਰੋਧ ਹੀ ਹੋਊਗਾ, ਫਿਰ ਉਹਦਾ ਕੀ ਹੋ ਸਕਦਾ? ਭਾਵੇਂ ਇਹ ਗੁਰਦੁਆਰਾ ਸਾਹਿਬ ਆ, ਭਾਵੇਂ ਕੋਈ ਪਿੰਡ ਵਾਲਾ ਗੁਰਦੁਆਰਾ ਸਾਹਿਬ ਆ, ਭਾਵੇਂ ਇਤਿਹਾਸੀ ਗੁਰਦੁਆਰਾ ਸਾਹਿਬ ਆ, ਜਿੱਥੇ ਵੀ ਕੋਈ ਵੀ ਗੁਰਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕਰੂਗਾ, ਉਹ ਜਥੇਬੰਦੀਆਂ ਨਿਹੰਗ ਸਿੰਘ ਹੋਣ, ਭਾਵੇਂ ਕੋਈ ਵੀ ਦਲ ਹੋਵੇ, ਉਹ ਤੇ ਫਿਰ ਵਿਰੋਧ ਕਰਨਗੇ ਹੀ ਉਹਦੇ ਬੰਦੇ।
ਹੁਣ ਇੱਥੇ ਮਸਲਾ ਵਿਚਾਰਿਆ ਜਾਏਗਾ ਵੀ ਇਹ ਕਿਸ ਤਰ੍ਹਾਂ ਬਿਨਾਂ ਸਲਾਹ ਤੋਂ ਸੱਦਿਆ ਗਿਆ?
ਉਹ ਤੇ ਵੇਖੋ ਜੀ, ਹੁਣ ਸਾਰੇ ਇਹੋ ਹੀ ਗੱਲ ਕਹਿੰਦੇ ਆ ਕਿ ਜਾਂ ਤੁਸੀਂ ਪਹਿਲਾਂ ਕੋਈ ਸਲਾਹ ਕਰਦੇ ਜਾਂ ਕਮੇਟੀ ਨਾਲ ਸਲਾਹ ਕਰਦੇ, ਉਸ ਤੋਂ ਬਾਅਦ ਜਿਹੜਾ ਐਕਸ਼ਨ ਲੈਂਦੇ। ਬਿਨਾਂ ਸੋਚਿਆ ਸਮਝਿਆ ਸੱਦ ਲੈਣਾ, ਬਾਅਦ ਦੇ ਵਿੱਚ ਇੰਨੀ ਪੁਲਿਸ ਵੀ ਆਈ, ਇੰਨੇ ਸਾਰਿਆਂ ਦੇ ਲੋਕੀ ਪਰੇਸ਼ਾਨ ਹੋਈ। ਜਿਹੜੀ ਸੰਗਤ ਆ ਉਹ ਟਾਈਮ ਕੱਢ ਕੇ, ਕੀਮਤੀ ਟਾਈਮ ਕੱਢ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ, ਇਤਿਹਾਸ ਸੁਣਨ ਆਏ ਆ। ਜਿਹੜੇ ਬੰਦੇ ਨੂੰ ਇਤਿਹਾਸ ਦਾ ਨਹੀਂ ਪਤਾ, ਗੁਰੂ ਮਹਾਰਾਜ ਦੇ ਉਲਟ ਚੱਲਣ ਡਿਆ, ਉਹਨੂੰ ਲਿਆ ਕੇ ਇੱਥੇ ਸਟੇਜ ਤੇ ਬਹਾਲ ਕੇ ਤੇ ਉਹ ਸੰਗਤ ਨੂੰ ਕੀ ਦੱਸੂਗਾ ਕਿ ਅਸੀਂ ਕੀ ਕਰ ਰਹੇ ਆ? ਜਿਹੜੇ ਬੰਦੇ ਨੂੰ ਖੁਦ ਨਹੀਂ ਪਤਾ ਕਿ ਮੈਂ ਸਿੱਖੀ ਦੇ ਉਲਟ ਚੱਲਣ ਡਿਆ, ਫਿਰ ਨਿਹੰਗ ਸਿੰਘ ਫੌਜਾਂ ਇੱਥੇ ਆਉਣਗੀਆਂ, ਫਿਰ ਤੇ ਉਹ ਪਹਿਰਾ ਦੇਣਗੀਆਂ, ਫਿਰ ਅਸੀਂ ਕੀ ਕਰ ਸਕਦੇ ਹਾਂ?
ਹੁਣ ਉਹ ਆਇਆ ਵੀ ਨਹੀਂ।
ਬਾ ਵੇਖੋ ਜੀ, ਉਹ ਤੇ ਚਲੋ
ਹਾਂਜੀ, ਚੋਰ ਨੂੰ ਫਿਰ ਚੋਰ ਨੂੰ ਆਪਣਾ ਪਾਲਾ ਸੁੱਝਦਾ ਹੀ ਹੈ ਜੀ।
ਹੈਂ? ਅੱਛਾ,
ਹਾਂਜੀ, ਉਹ ਚੋਰ ਬੰਦੇ ਆ, ਸਰਕਾਰੀ ਕੋਰਟ ਨੇ, ਸਰਕਾਰ ਦੇ ਬਣਾਏ ਹੋਏ ਬੰਦੇ ਆ ਜਿਹੜੇ ਸਟੇਜਾਂ ਉੱਤੇ ਬਹਾ ਦਿੰਦੇ ਆ ਤੇ ਇਹਨਾਂ ਨੂੰ। ਹਾਂਜੀ।
ਚਲੋ ਠੀਕ।
ਵਾਹਿਗੁਰੂ ਜੀ।
ਤਕਰਾਰਬਾਜੀ ਹੋਈ ਸੀ ਕਥਾ ਨੂੰ ਲੈ ਕੇ, ਕੀ ਸੀ ਮਾਮਲਾ ਜੀ?
ਨਹੀਂ ਜੀ, ਕੋਈ ਤਕਰਾਰਬਾਜ਼ੀ ਨਹੀਂ ਹੈ। ਉਹਨਾਂ ਦੇ ਕੁਝ ਇਸ਼ੂ ਸੀ ਜਿਹੜੇ ਉਹ ਪੁੱਛਣਾ ਚਾਹੁੰਦੇ ਸੀ। ਉਹਨਾਂ ਨੇ ਆਪਣੇ ਇਸ਼ੂਜ਼ ਕਲੀਅਰ ਕਰਕੇ ਸਾਰਾ ਬੜਾ ਸਹਿਮਤੀ ਨਾਲ ਸਾਰਾ ਕੁਝ ਹੋ ਗਿਆ।
ਸੋਲ ਆਊਟ ਹੋ ਗਿਆ ਜੀ?
ਸੋਲਵ ਆਊਟ ਹੋ ਗਿਆ, ਕੋਈ ਇਸ਼ੂ ਨਹੀਂ, ਕੋਈ ਸਭ ਕੁਝ ਪੀਸਫੁਲ ਹੈ ਜੀ।
ਫਤਿਹਗੜ ਚੂੜੀਆਂ ਪੁਰਾਣਾ ਬੱਸ ਅੱਡਾ ਵਿਖੇ ਮੌਜੂਦ ਹਾਂ, ਜਿੱਥੇ ਕਿ ਜੋ ਦਮਦਮੀ ਟਕਸਾਲ ਦੇ ਸਿੰਘਾਂ ਵੱਲੋਂ ਸਰਬਜੀਤ ਸਿੰਘ ਧੁੰਦਾ ਦੇ ਕਥਾ ਨੂੰ, ਸਮਾਗਮ ਨੂੰ ਰੋਕਣ ਲਈ ਇੱਥੇ ਸਿੱਖ ਜਥੇਬੰਦੀਆਂ ਦੇ, ਦਮਦਮੀ ਟਕਸਾਲ ਜਥੇਬੰਦੀਆਂ ਦੇ ਜਿਹੜੇ ਆਗੂ ਸਨ ਜਾਂ ਸਿੰਘ ਸਨ, ਉਹ ਇੱਥੇ ਇਕੱਠੇ ਹੋਏ ਸਨ ਤੇ ਉਹਨਾਂ ਨੇ ਵਿਰੋਧ ਕਰਨ ਤੋਂ ਬਾਅਦ ਜਦੋਂ ਪਤਾ ਲੱਗਾ ਸਰਬਜੀਤ ਸਿੰਘ ਧੁੰਦਾ ਨੂੰ, ਤੇ ਉਹ ਇੱਥੇ ਸਮਾਗਮ ਕਰਨ ਕਲਗੀਧਰ ਸਿੰਘ ਸਭਾ ਗੁਰਦੁਆਰਾ ਸਾਹਿਬ ਨਹੀਂ ਪਹੁੰਚਿਆ ਅਤੇ ਹੁਣ ਇੱਥੇ ਬਿਨਾਂ ਕਿਸੇ ਇਸ਼ੂ ਦੇ ਇਹ ਸਮਾਪਤ ਹੋ ਗਿਆ।